ਐਸ ਹੋਇਆ ਇਹਦੇ 7 ਤਰੀਕ ਨੂੰ ਇੱਕ Kia Sonet car ਜਿਹੜੀ 8:30 ਵਜੇ 스내ਚ ਹੋ ਗਈ ਸੀ ਰਣਜੀਤ ਐਵਨਿਊ ਦੀ ਮਾਰਕੀਟ ਚੋਂ ਔਰ ਉਸ ਤੋਂ ਬਾਅਦ ਬੜਾ ਪ੍ਰੋਫੈਸ਼ਨਲੀ ਵਰਕ ਕਰ ਰਹੇ ਸੀ ਔਰ ਹਰ ਤਰ੍ਹਾਂ ਦੀ ਟੈਕਨੀਕਲ ਤੇ ਜਿਹੜੀ ਹਿਊਮਨ ਇੰਟੈਲ ਨੂੰ ਡਵੈਲਪ ਕੀਤਾ ਗਿਆ ਸਾਡੀ ਟੀਮ ਜਿਹਦੇ ਚ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ ਹਰਪਾਲ ਸਾਡੇ ਐਡੀਸੀਪੀ 2 ਰਿਸ਼ਭ ਭੋਲਾ ਜੀ ਸਾਡੇ ਏਸੀਪੀ ਨੌਰਥ ਔਰ ਰੋਬਿਨ ਹੰਸ ਜਿਹੜੇ ਇਨਸਪੈਕਟਰ ਐਸਐਚਓ ਰਣਜੀਤ ਐਵਨਿਊ ਤੇ ਉਹਨਾਂ ਦੀ ਟੀਮ ਤੋ ਕੱਲ ਜਦੋਂ ਸ਼ਾਮ ਦੇ ਟਾਈਮ ਤੇ ਇੱਕ ਕਾਰ ਨੰਬਰ ਬਦਲ ਕੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਤੇ ਇੱਥੇ ਤਿੰਨੋਂ ਮੁਲਜ਼ਮ ਘੁੰਮ ਰਹੇ ਸੀਗੇ ਤਾਂ ਉਸ ਇਨਫੋਰਮੇਸ਼ਨ ਦੇ ਵਿੱਚ ਪਰਸਿਊ ਕਰ ਰਹੇ ਸੀਗੇ ਰੋਬਨ ਹੰਸ ਇੱਕ ਸਾਈਡ ਤੇ ਹੋ ਗਏ ਲਖਵਿੰਦਰ ਕੁਮਾਰ ਐਸਆਈ ਦੂਸਰੀ ਸਾਈਡ ਤੇ ਹੋ ਗਏ ਤੇ ਜਦੋਂ ਇਸ ਏਰੀਏ 'ਚ ਇੱਥੇ ਆਏ ਜਿੱਥੇ ਆਪਾਂ ਮੌਕੇ ਦੇ ਉੱਤੇ ਖੜੇ ਆ ਤਾਂ ਉਹ ਗੱਡੀ ਵਾਲਿਆਂ ਨੇ ਦੇਖਿਆ ਕਿ ਪੁਲਿਸ ਪਾਰਟੀ ਸਾਡੇ ਵੱਲ ਆ ਰਹੀ ਹੈ ਉਹਨਾਂ ਨੇ ਪਹਿਲਾਂ ਇੱਕ ਫਾਇਰ ਕੀਤਾ ਪੁਲਿਸ ਪਾਰਟੀ ਤੇ ਤੇ ਜਦੋਂ ਅਬੀ ਫਾਇਰ ਹਵਾ ਚ ਦੋ ਕੀਤੇ ਲਖਵਿੰਦਰ ਕੁਮਾਰ ਨੇ ਆਪਣੇ 9mm ਦੇ ਵਿੱਚੋਂ ਉਸ ਤੋਂ ਬਾਅਦ ਉਹ ਗੱਡੀ ਛੱਡ ਕੇ ਭੱਜਣ ਲੱਗੇ ਜਦੋਂ ਤੇ ਜਿਹੜਾ ਡਰਾਈਵਰ ਸੀਟ ਦੇ ਨਾਲ ਵਾਲਾ ਕੋ ਪੈਸੇਂਜਰ ਸੀ ਉਹਨੇ ਉੱਥੋਂ ਉੱਤਰ ਕੇ ਫੇਰ ਇੱਕ ਫਾਇਰ ਜਿਹੜਾ ਕਰਨ ਦੀ ਕੋਸ਼ਿਸ਼ ਕੀਤੀ ਜਿਹੜਾ ਮਿਸ ਹੋਇਆ ਤਾਂ ਉਸ ਤੋਂ ਬਾਅਦ ਲਖਵਿੰਦਰ ਜਿਹੜਾ ਐਸਐਸਆਈ ਆ ਸਾਡੀ ਪੁਲਿਸ ਪਾਰਟੀ ਨੇ ਸੈਲਫ ਡਿਫੈਂਸ ਦੇ ਵਿੱਚ ਗੋਲੀ ਜਦੋਂ ਚਲਾਈ ਤਾਂ ਉਹਦੇ ਲੈਗ ਦੇ ਉੱਤੇ ਲੱਗੀ ਜਿਸ ਨਾਲ ਉਹ ਇੰਜਰ ਹੋਇਆ ਇਹ ਜਿਹੜਾ ਮੇਨ ਮੁਲਜ਼ਮ ਹੈ ਇਹਦੀ ਪਛਾਣ ਹੋਈ ਹੈ ਕਮਲ ਪ੍ਰੀਤ ਸਿੰਘ son of ਸਰਵੰਤ ਸਿੰਘ ਰੂਪ ਐਵੈਨਿਊ ਨਸ਼ਹਰਾ ਖੁਰਦ ਇਹ ਜੇ ਅਜਾ ਪਛੋਕੜ ਦੇਖਿਆ ਜਾਈਏ ਤੇ ਇਹਦੇ ਖਿਲਾਫ ਜਿਹੜੇ ਆ 11 ਮੁਕਦਮੇ ਦਰਜ ਆ ਜਿੱਚ ਡਕੈਤੀ ਰੋਬਰੀ ਔਰ ਪਿਸਤੌਲ ਦੀ ਨੋਕ ਤੇ ਉੱਤੇ ਸਨੇਚਿੰਗ ਔਰ ਇਹ ਵਕਫਾ ਜਿਹੜਾ ਨਾਲ ਦੇ ਦੋ ਬੰਦੇ ਦੂਜੇ ਨੇ ਗੁਰਪ੍ਰੀਤ ਸਿੰਘ ਐਲੀਅਸ ਭੇਜਾ ਪੇਤਰਨਤਨ ਦੇ ਰਹਿਣ ਵਾਲੇ ਦੋਨੋਂ ਇਹਦੇ ਖਿਲਾਫ ਵੀ 5 ਕ੍ਰਿਮੀਨਲ ਕੇਸ ਦਰਜ ਨੇ ਵਸਨ ਸਿੰਘ ਜਿਵੇਂ ਜਿਹੜਾ ਹੈਗਾ ਤਰਨਤਾਰਨ ਜ਼ਿਲ੍ਹੇ ਦਾ ਰਹਿਣ ਵਾਲਾ ਇਹਦੇ ਖਿਲਾਫ 6 ਮੁਕਦਮੇ ਪੁਰਾਣੇ ਦਰਜ ਨੇ ਔਰ ਸਾਰੇ ਹੀ ਹਿਨियस क्राइम ਜਾਂ ਸੈਂਸੇਸ਼ਨਲ क्राइम ਜਿਹੜਾ ਕਿ ਸਨੇਚਿੰਗ ਵਿਦ ਔਨ ਗਨ ਪੁਆਇੰਟ ਤੋਂ ਜਿਹੜੀ ਇਹਨਾਂ ਦਾ ਏਰੀਆ ਆਫ ਆਪਰੇਸ਼ਨ ਸੀ ਬਟਾਲਾ ਤੋਂ ਲੈ ਕੇ ਅੰਮ੍ਰਿਤਸਰ ਅੰਮ੍ਰਿਤਸਰ ਰੂਰਲ ਈਵਨ ਜਲੰਧਰ ਐਂਡ ਜ਼ੀਰਾ ਫਿਰੋਜ਼ਪੁਰ ਔਰ ਇਹ ਸਾਰੇ ਏਰੀਏ ਤਰਨਤਾਰਨ ਦੇ ਵਿੱਚ ਔਰ ਪਿੱਛੇ ਮੋਕੇ ਦੇ ਵਿੱਚ ਵੀ ਘੇੜਾ ਗੁੜਾ ਇਹਨਾਂ ਦਾ ਲਾ ਕੇ ਆਏ ਜਦੋਂ ਅਸੀਂ ਪਰਸੂ ਕਰ ਰਹੇ ਸੀ ਇਨਫੋਰਮੇਸ਼ਨ ਮਿਲੀ ਸੀਗੀ ਮੇਨ ਗੱਲ ਇਹ ਸੀ ਕਿ ਜਦੋਂ ਇਹ ਕਾਰ ਖੋ ਕੇ ਇਹਨਾਂ ਨੇ ਜਲੰਧਰ 8 ਨੰਬਰ ਡਿਵੀਜ਼ਨ ਦੇ ਵਿੱਚ ਇੱਕ ਮੈਡੀਕਲ ਦੀ ਦੁਕਾਨ ਤੇ ਗਏ ਉੱਥੇ ਇਹਨਾਂ ਨੇ ਪਿਸਤੌਲ ਦੀ ਨੋਕ ਤੇ ਉੱਤੇ 70 ਹਜ਼ਾਰ ਰੁਪਏ ਦੇ ਕਰੀਬ ਕੈਸ਼ ਉੱਥੋਂ ਲੁੱਟਿਆ ਤੇ ਸਾਰੇ ਉਹਦੇ ਸੋਨੇ ਦਾ ਜਿੰਨੇ ਵੀ ਚੀਜ਼ਾਂ ਪਾਈਆਂ ਸੀ ਮੰਦਰੀ ਵਗੈਰਾ ਹੋਰ ਚੀਜ਼ਾਂ ਉਹ ਲੁੱਟ ਲੀਆਂ ਸੀਗੀਆਂ ਉਹ ਕੇਸ ਵੀ ਇਹਦੇ ਚ ਟ੍ਰੇਸ ਹੋਇਆ ਔਰ ਉਸ ਤੋਂ ਬਾਅਦ ਹੁਣ ਕਿਉਂਕਿ ਗੱਡੀਆਂ ਦੇ ਇਹ ਮਾਸਟਰ ਸੀਗੇ ਕਿ ਨੰਬਰ ਪਲੇਟ ਚੇਂਜ ਕਰ ਲੈਂਦੇ ਸੀ ਕਾਫੀ ਨੰਬਰ ਪਲੇਟਸ ਵੀ ਮਿਲੀਆਂ ਹਨ ਉਹ ਵੀ ਸਾਰੀ ਅਸੀਂ ਵੈਰੀਫਾਈ ਕਰਕੇ ਉਹ ਵੀ ਐਕਸ਼ਨ ਨਾਲ ਲੈ ਰਹੇ ਹਾਂ ਹੁਣ ਜਿਹੜੀ ਲੇਟੈਸਟ ਪਲਾਨ ਇਹਨਾਂ ਦੀ ਮੋੜਲੀ ਇਨਵੈਸਟੀਗੇਸ਼ਨ ਚੋਂ ਪਤਾ ਲੱਗੀ ਹੈ ਉਹ ਇਹ ਹੈ ਕਿ ਕੱਲ ਇਹਨਾਂ ਨੇ ਇੱਥੇ ਟੈਕਸੀ ਵੀ ਇਧਰੋਂ ਜਲੰਧਰ ਸਾਈਡ ਤੇ ਜਾਣਾ ਸੀ ਜਿਸ ਰਸਤੇ 'ਚ ਬਲੈਰੋ ਕੈਂਪਰ ਇੱਕ ਖੋਣਾ ਸੀਗਾ ਉਸ ਤੇ ਫਿਰ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਸੀ ਉਹ ਸੀ ਅਜੇ ਦੇਖ ਰਹੇ ਹਾਂ ਵੀ ਕੀ ਇਹ ਬੈਂਕ ਨੂੰ ਕਿਸੇ ਨੂੰ ਜਾਂ ਕੀ ਹੈ ਦੁਆਬਾ ਏਰੀਆ ਚ ਕਰਨਾ ਚਾਹੁੰਦੇ ਸੀ ਉੱਤੇ ਅਸੀਂ ਅਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਸਰ ਜਿਸ ਤਰ੍ਹਾਂ ਕਿੰਨੇ ਵੈਪਨ ਤੈਨੋਂ ਰਿਕਵਰ ਹੋਏ ਸਰ ਇਹਦੇ ਨਾਲ ਤੋਂ ਇੱਕ 32 ਬੋਰ ਦਾ ਰਵਾਲਵਰ ਹੋਇਆ ਜੀ ਜਿਹਦੇ ਤੇ ਤਿੰਨ ਰਾਉਂਡਸ ਵੀ ਮਿਲੇ ਆ ਦੋ ਇਹਨੇ ਇੱਕ ਫਾਇਰ ਕਰ ਦਿੱਤਾ ਸੀ ਇੱਕ ਇਹਦਾ ਮਿਸ ਹੋ ਗਿਆ ਤੇ ਤਿੰਨ ਹਾ ਇਲੈਗਲ ਜੀ ਸਰ ਇਹ ਤਿੰਨਾਂ ਦੇ ਵਿੱਚ ਕੋਈ ਆਪਸੀ ਕਨੈਕਸ਼ਨ ਕੁਝ ਨਜ਼ਰ ਆ ਰਿਹਾ ਹੈ ਆਪਸੀ ਤਾਂ ਦੇਖੋ ਕਾਫੀ ਦਿਨ ਤੋਂ ਨਾਲ ਹੀ ਨੇ ਜਦੋਂ ਆਪਣੇ ਵਾਲੀ ਵਾਰਦਾਤ ਹੋਈ ਹੈ ਗੱਡੀ ਵਾਲੀ ਉਦੋਂ ਵੀ ਇਕੱਠੀ ਆਏ ਸੀ ਇਹ ਉਹਨੂੰ ਵੀ ਇਕੱਠੇ ਇੰਜਾਮ ਦਿੱਤਾ ਜਲੰਧਰ ਵਾਲੀ ਵਾਰਦਾਤ ਚ ਵੀ ਇਕੱਠੇ ਸੀ ਤੇ ਹੁਣ ਕੱਲ ਵੀ ਇਹ ਇਕੱਠੇ ਹੀ ਸੀਗੇ ਤੇ ਅਗਲੀ ਵਾਰਦਾਤ ਕਰਨ ਦੀ ਤਾਂ ਕਿ ਚੱਕਮੀ ਕਿੰਨੇ ਜਾਣੀ ਸਰ ਇਹ ਆਪਣਾ ਜਿਹੜੇ ਨੰਬਰ ਦਾ ਕਮਲਪ੍ਰੀਤ ਹੋਇਆ ਜੀ ਕਿਉਂਕਿ ਉਹੀ ਭੱਜ ਰਿਹਾ ਸੀ ਉਹੀ ਉਹਦੇ ਕੋਲ ਹੀ ਪਿਸਤੌਲ ਸੀ ਉਹਨੇ ਹੀ ਸ਼ੂਟ ਕੀਤਾ ਸੀ ਜਿਹੇ ਦੋ ਬੰਦੇ ਤਾਂ ਇਕੱਠੇ ਚੋਰੀ ਇਹ ਮੈਂ ਉਹ ਹੀ ਤੁਹਾਨੂੰ ਦੱਸਦਾ ਨੇ ਜੀ ਡਕੈਤੀ ਦੇ ਰੋਬਰੀ ਦੇ ਔਰ ਪਿਸਟਲ ਪੁਆਇੰਟ ਤੇ ਗਨ ਪੁਆਇੰਟ ਤੇ ਜਿਹੜੀ ਸੈਂਸੇਸ਼ਨਲ ਸਟ੍ਰੈਚਿੰਗ ਦੇ ਹੈ ਜਿਹੜੇ ਕਿ ਬਟਾਲਾ ਅੰਮ੍ਰਿਤਸਰ ਜਰੰਦਰ ਔਰ ਜ਼ੀਰਾ ਫਿਰੋਜ਼ਪੁਰ ਤਰਨਤਾਰਨ ਇਹ ਸਾਰੇ ਏਰੀਆ ਚ ਵਾਈਡ ਸਪਰੈਡ ਏਰੀਆ ਚ ਇਹਨਾਂ ਦੀ ਏਰੀਆ ਆਫ ਆਪਰੇਸ਼ਨ ਸੀ ਔਰ ਉਥੇ ਕਾਫੀ ਵਾਰਦਾਤਾ ਕੀਤੀ ਹੈ ਕਬਲਪ੍ਰੀਤ ਦੇ ਖਿਲਾਫ 11 ਮੁਕਦਮੇ ਦਰਜ ਆ ਇਸ ਤਰ੍ਹਾਂ ਦੇ ਜਿੱਚ ਰੋਬਰੀ ਵੀ ਹੈ ਡਕੈਤੀ ਵੀ ਹੈ ਔਰ ਗੁਰਪੇਜ ਦੇ ਖਿਲਾਫ 5 ਮੁਕਦਮੇ ਦਰਜ ਨੇ ਵੱਸਨ ਸਿੰਘ ਦੇ ਖਿਲਾਫ 6 ਮੁਕਦਮੇ ਦਰਜ ਨੇ ਆਲਰੇਡੀ ਤੋਂ ਪੁਰਾਣੇ ਨਟੋਰੀਅਸ ਕ੍ਰਿਮੀਨਲਸ ਨੇ ਤੋਂ ਮੈਂ ਇਹਨੂੰ ਅੱਛੀ ਕਾਮਯਾਬੀ ਮੰਨਦਾ ਔਰ ਆਪਣੀ ਟੀਮ ਨੂੰ ਸ਼ਾਬਾਸ਼ ਦਿਨਾ ਕਿ ਉਹਨਾਂ ਨੇ ਕੇਸ ਵੀ ਟ੍ਰੇਸ ਕੀਤਾ ਔਰ ਉਸ ਤੋਂ ਬਾਅਦ ਜਿਹੜਾ ਇਹ ਏਰੀਏ ਦੇ ਵਿੱਚੋਂ ਜਿਹੜੇ ਪੁਰਾਣੇ ਕ੍ਰਿਮੀਨਲ ਸਾਡੇ ਆਪਰੇਸ਼ਨ ਹੈ ਇਹ ਵੀ ਗੈਂਗ ਬਸਟ ਹੋਇਆ ਇਹ ਨਿਸ਼ਾਰਾ ਖੋਦ ਹੰਜੀ ਕਵਰਪ੍ਰੀਤ ਸਿੰਘ son of ਸਰਵੰਤ ਸਿੰਘ ਰੂਪ ਐਵੈਨਿਊ ਨਿਸ਼ਾਰਾ ਖੋਦ ਅੰਮ੍ਰਿਤਸਰ ਦੂਜਾ ਗੁਰਪ੍ਰੀਤ ਤੇ ਵਸਨ ਦੋਨੋਂ ਤਰਨਤਾਰਨ ਦੇ ਰਹਿੰਦੇ ਇਹਨਾਂ ਨੂੰ ਪੁਲਿਸ ਤੇ ਕਿੰਨੇ ਫਾਰ ਕੀਤੇ ਗਏ ਕਿੰਨੇ ਵਜੇ ਘਟਨਾ ਸਿਰ ਰਾਤ ਦੀ ਜਿਹੜੀ ਇਹਨੂੰ ਸਵੇਕ 6 ਵਜੇ ਦੀ ਗੱਲ ਹੈ ਤੇ ਇਹਨਾਂ ਵੱਲੋਂ ਜਿਹੜੇ ਪੁਲਿਸ ਦੇ ਉੱਤੇ ਇੱਕ ਫਾਰ ਕੀਤਾ ਗਿਆ ਦੂਜਾ ਜਦੋਂ ਇਹਨੇ ਸਾਹਮਣੇ ਆਮਣੇ ਹੋਇਆ ਤੇ ਇਹਨੇ ਕੀਤਾ ਮਿਸ ਹੋ ਗਈ ਉਸ ਤੋਂ ਬਾਅਦ ਇਹ ਇੰਜਰਡ ਹੋ ਗਿਆ ਸਰ ਜਿਸ ਤਰ੍ਹਾਂ ਤੁਹਾਡੇ ਨੂੰ ਦੱਸਿਆ ਜਾ ਰਿਹਾ ਬਹੁਤ ਸਾਰੀਆਂ ਨੰਬਰ ਪਲੇਟਾਂ ਮਿਲੀਆਂ ਨੇ ਕੀ ਲੱਗਦਾ ਜੀ ਹੋਰ ਵੀ ਗੱਡੀਆਂ ਖੋਈਆਂ ਗਈਆਂ ਨੇ ਇਹਨਾਂ ਦੇ ਵੱਲੋਂ ਨੰਬਰ ਜਿਹੜੇ ਹਾਂਜੀ ਉਸੇ ਤੇ ਕੰਮ ਕਰ ਰਹੇ ਆ ਥੋੜੇ ਅਜੇ ਟ੍ਰੀਟ ਅੰਡਰ ਟ੍ਰੀਟਮੈਂਟ ਵੀ ਹੈ ਕਮਲਪ੍ਰੀਤ ਤੇ ਬਾਕੀ ਦੂਜਿਆਂ ਤੋਂ ਪੁੱਛਗਿੱਛ ਕਰ ਰਹੇ ਆ ਅਸੀਂ ਔਰ ਮੈਨੂੰ ਉਮੀਦ ਹੈ ਕਿ ਹੋਰ ਵੀ ਇਹਦਾ ਮਤਲਬ ਕ੍ਰਾਈਮ ਜਿਹੜੇ ਸਾਹਮਣੇ ਆਉਣਗੇ ਇੰਨੇ ਇੱਕ ਚੀਜ਼ਾਂ ਤਾਂ ਹੁਣ ਬਿਲਕੁਲ ਸਾਹਮਣੇ ਆ ਚੁੱਕੀਆਂ ਨੇ ਪੇਸ਼ ਕਰਤਾ ਕੀ ਕਰਨਾ ਜੀ ਰਮਾਨ ਰਮਾਨ ਵਗਰਾ ਵੈਲੇ ਮੈਂ ਅੱਜ ਹੁਣ ਪੇਸ਼ ਕਰਨਗੇ ਜੀ ਇਹ ਜਾ ਕੇ ਸਰ ਕਿੰਨ ਉਹ ਬਾਕੀ ਅਸੀਂ ਚਲਾ ਰਹੇ ਇਹਨਾਂ ਤੇ ਗੱਲ ਉਹਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ سپੁਰਦਾਰੀ ਤੇ ਜਾ ਕੇ ਉਹਨਾਂ ਨੂੰ ਵਾਪਸ ਕਰਕੇ ਇਹਨਾਂ ਦੇ ਗੈਂਗ ਚ ਹੋਰ ਵੀ ਬੰਦੇ ਸਰ ਫਸ ਸਕਦੇ ਨੇ ਕਰਦੇ ਆ ਜੀ ਹੁਣ ਸਾਰਾ ਟੈਕਨੀਕਲੀ ਵੀ ਸਾਰਾ ਇਨਵੈਸਟਿਗੇਟ ਕਰਦੇ ਸਰ ਲੱਗ ਰਿਹਾ ਕਿ ਆਊਟ ਆਫ ਪੰਜਾਬ ਵੀ ਕੋਈ ਕਨੈਕਸ਼ਨ ਹੋ ਸਕਦਾ ਪੰਜਾਬ ਦਾ ਬਾਹਰ ਦਾ ਨਹੀਂ ਆਇਆ ਅਜੇ ਤੱਕ ਐਵੇਂ ਆਪਾਂ ਗਲਤ ਕਹੀਆ ਪੰਜ ਛੇ ਜਰਸਿੱਡੀ ਇੰਟਰ ਡਿਸਟ੍ਰਿਕਟ ਦਾ ਹੈ ਹੀ ਆ ਜੀ ਕਿਤੇ ਦੱਸਿਆ ਕੋ ਵੱਡੀ ਪਲੈਨਿੰਗ ਕਰ ਰਹੇ ਸੀ ਕੋਈ ਬੈਂਕ ਰੋਬਰੀ ਦਾ ਸੀ ਜਾਂ ਮਤਲਬ ਲੱਗਦਾ ਹੈ ਕਿ ਬਲੈਰੋ ਕੈਂਪਰ ਇਹ ਕਹਿੰਦੇ ਸੀ ਸਪੈਸ਼ਲੀ ਉਹੀ ਲੈਣਾ ਕਿਉਂਕਿ ਉੱਤੇ ਬਹੁਤਾ ਸ਼ ਹਾਂ ਜੀ ਉਹ ਵੀ ਕਰ ਰਹੇ ਨੇ ਬਲੈਕਆਊਟ ਜਿਹਨਾਂ ਨੇ ਸਨੈਕ ਕੀਤੀ ਸੀ ਦਾ ਹਾਂ ਜੀ ਬਲੈਕਆਊਟ ਜਿਹੜਾ ਸਨੈਕ ਕੀਤੀ ਉਹ ਵੀ ਕਰ ਰਹੇ ਨੇ ਕੀ ਐ ਸੋਨਟ ਜੀ ਹਾਂ ਜੀ ਹਾਂ ਜੀ ਇੱਥੇ ਰਣਜੀਤ ਐਵਨਿਊ ਦੇ ਵਿੱਚ ਕੀਤੀ ਸੀਗੀ ਜੀ ਠੀਕ ਹੈ ਠੀਕ ਥੈਂਕ ਯੂ ਜੀ ਇੱਕ ਮਿੰਟ ਚਾਹੋ